ਗੱਲ ਕਰਦੇ ਆ ਸਾਡੇ ਸਮਾਜ ਦੇ ਲੋਕਾਂ ਦੀ ਸੋਚ 'ਤੇ। ਮੇਰੀ ਮਾਤਾ ਬਿਮਾਰ ਆ ਅਤੇ ਮੇਰੀ ਦੋ ਤਿੰਨ ਜਗ੍ਹਾ ਰਿਸ਼ਤਿਆਂ ਦੀ ਗੱਲ ਕੀਤੀ ਅਤੇ ਦੋ ਤਿੰਨ ਜਗ੍ਹਾ ਹੀ ਨਾਂਹ ਕਰਤੀ, ਕਹਿੰਦੇ ਮੁੰਡੇ ਕੋਲ ਜ਼ਮੀਨ ਤਾਂ ਹੈ ਨਹੀਂ। ਅਤੇ ਇਹ ਲੋਕ ਕੀ ਕਰਦੇ ਨੇ, ਜ਼ਮੀਨਾਂ ਕੋਠੀਆਂ ਕਾਰਾਂ ਨਾਲ ਆਪਣੀ ਕੁੜੀ ਤਾਂ ਤੋਰ ਦਿੰਦੇ ਨੇ, ਪਰ ਅੱਗੋਂ ਮੁੰਡੇ ਨਸ਼ੇੜੀ ਨਿਕਲ ਆਉਂਦੇ ਨੇ। ਫਿਰ ਇਹ ਕੀ ਕਰਦੇ ਨੇ, ਮੁੰਡਾ ਕਈ ਕੇਸਾਂ ਦੇ ਵਿੱਚ ਜਵਾਕ ਨਹੀਂ ਜੰਮ ਸਕਦਾ ਅਤੇ ਇਹ ਕੀ ਕਰਦੇ ਨੇ, ਟੈਸਟ ਟਿਊਬ ਬੇਬੀ ਸੈਂਟਰ ਖੁੱਲ੍ਹੇ ਹੋਏ ਨੇ। ਉੱਥੇ ਇਹ ਜਿਹੜੀ ਇੱਜ਼ਤਦਾਰ ਬੰਦੇ ਨੇ, ਇੱਜ਼ਤਦਾਰ ਕੋਠੀਆਂ ਕਾਰਾਂ ਜ਼ਮੀਨਾਂ ਵਾਲੇ ਲੋਕ ਆਪਣੀ ਧੀਆਂ ਦੀ ਕੁੱਖਾਂ ਦੇ ਵਿੱਚ ਭਈਆਂ ਦਾ ਜਿਹੜਾ ਬੀਰਜ ਹੁੰਦਾ, ਭਈਆ ਬੀਰਜ ਭਰਾ ਕੇ ਫਿਰ ਭਈਏ ਜੰਮਦੀਆਂ ਨੇ। ਫਿਰ ਪੰਜਾਬ ਦੇ ਹਾਲਾਤ ਦੇਖਿਓ ਆਉਣ ਵਾਲੇ ਸਮੇਂ ਕਿਹੋ ਜਿਹੇ ਹੋਣੇ ਨੇ। ਅਤੇ ਮੈਂ ਯਾਰ ਦਾਅਵੇ ਨਾਲ ਕਹਿਣਾ ਕਿ ਸਾਡਾ ਕੋਈ ਖੂਨ ਟੈਸਟ ਕਰਕੇ ਦੇਖੋ ਕਿ ਭਾਈ ਮੁੰਡਾ ਨਸ਼ੇ ਤਾਂ ਨਹੀਂ ਕਰਦਾ। ਤੁਸੀਂ ਯਾਰ ਜ਼ਮੀਨਾਂ ਕੋਠੀਆਂ ਕਾਰਾਂ ਹੀ ਦੇਖ ਸਕਦੇ ਹੋ ਬੰਦੇ ਦੇ ਵਿੱਚ। ਪਿਛਲੇ ਟਾਈਮ ਦੇ ਵਿੱਚ ਜਿਹੜਾ ਸਮਾਂ ਹੁੰਦਾ ਸੀ, ਅੱਗੇ ਦੇਖਦੇ ਸੀ ਕਿ ਜਿੱਥੇ ਮੁੰਡਾ ਰੋਟੀ ਖਾਂਦਾ, ਉੱਥੇ ਸਾਡੀ ਕੁੜੀ ਵੀ ਰੋਟੀ ਖਾ ਲੂ। ਉਹ ਤੋਂ ਪਹਿਲਾਂ ਬਜ਼ੁਰਗ ਹੁੰਦੇ ਸੀ ਜਦੋਂ, ਉਦੋਂ ਹਰੇਕ ਦੇ ਘਰ ਕੱਚੇ ਹੁੰਦੇ ਸੀ, ਜਮਾਂ ਹੀ ਛੋਟੇ ਛੋਟੇ ਕੱਚੇ ਘਰ ਹੁੰਦੇ ਸੀ, ਸਾਰੇ ਸਮਾਜ ਦੇ ਹੁੰਦੇ ਸੀ। ਮੈਂ ਕਹਿੰਦਾ ਯਾਰ ਵਧੀਆ ਕਾਲਾ ਕਾਨੂੰਨ ਮੋਦੀ ਦੁਬਾਰਾ ਜਿੱਤੇ ਅਤੇ ਕਾਲੇ ਕਾਨੂੰਨ ਲਾਗੂ ਕਰੇ ਅਤੇ ਸਾਰੇ ਲੋਕਾਂ ਦੀ ਜ਼ਮੀਨ ਖੋਹ ਲਵੇ, ਤਾਂ ਜੋ ਸਾਰੇ ਲੋਕ ਇੱਕ ਬਰਾਬਰ ਹੋ ਸਕਣ ਅਤੇ ਕਿਸੇ ਵਿੱਚ ਲੋਕ ਐਂ ਨਾ ਦੇਖਣ ਕਿ ਇਹਦੇ ਕੋਲ ਜ਼ਮੀਨ ਤਾਂ ਨਹੀਂ। ਯਾਰ ਅਸੀਂ ਕੋਈ ਨਸ਼ੇ ਨਹੀਂ ਕਰਦੇ, ਸਾਡੇ ਤਾਂ ਵਿਆਹ ਨਹੀਂ ਹੁੰਦੇ ਹੈਗੇ, ਇੰਨੇ ਹਜ਼ਾਰਾਂ ਲੋਕ ਆਏ ਮੁੰਡੇ।